ਵਾਹਿਗੁਰੂ ਜੀ ਕੀ ਫਤਿਹ। ਸਮੂਹ ਪ੍ਰੈਸ ਤੋਂ ਆਏ ਮੇਰੇ ਵੀਰ ਅਤੇ ਜਲੰਧਰ ਤੋਂ ਸਾਰੇ ਪਤਵੰਤੇ ਸੱਜਣ, ਸਾਡੇ ਕਲਗੀਧਰ ਟਰੱਸਟ ਦੇ ਸਹਿਯੋਗੀ ਅਤੇ ਸਾਡਾ ਅਕਾਲ ਪਰਿਵਾਰ, ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਕਲਗੀਧਰ ਟਰੱਸਟ ਜਦੋਂ ਵੀ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦੀ ਆਉਂਦੀ ਹੈ, ਚਾਹੇ ਉਹ ਭੂਚਾਲ ਹੋਵੇ, ਚਾਹੇ ਉਹ ਪਾਣੀ ਦੀ ਮਾਰ ਹੋਵੇ, ਚਾਹੇ ਕਿਸੇ ਵੀ ਤੇਜ਼ ਹਵਾਵਾਂ ਦਾ, ਅੱਗ ਦਾ ਕੋਈ ਵੀ ਹੜ੍ਹ ਹੋਵੇ, ਉਸ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਇਹ ਸੇਵਾ ਸੰਤ ਬਾਬਾ ਇਕਬਾਲ ਸਿੰਘ ਜੀ ਦੇ ਹੁਕਮਾਂ ਦੇ ਵਿੱਚ ਕਰਦੀ ਆ ਰਹੀ ਹੈ। ਇੱਥੇ ਵੀ ਸਾਨੂੰ ਹਰ ਸਾਲ ਪਤਾ ਹੁੰਦਾ ਹੈ ਵੀ ਜਦੋਂ ਵੀ ਬਾਰਿਸ਼ ਦਾ ਸਮਾਂ ਆਉਂਦਾ ਹੈ ਤਾਂ ਸਾਡੇ ਜਿਹੜੇ ਚਾਰ ਦਰਿਆ ਮੁੱਖ ਨੇ ਪੰਜਾਬ ਦੇ, ਉਹ ਚਾਰਾਂ ਦਰਿਆਵਾਂ 'ਚ ਕਿਤੇ ਨਾ ਕਿਤੇ ਹਰ ਸਾਲ ਸਾਨੂੰ ਬਹੁਤ ਵੱਡੀ ਆਫਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਲਗੀਧਰ ਟਰੱਸਟ ਦੇ ਵਿੱਚ ਸਮੂਹ ਪ੍ਰੈਸ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਹ ਆਪ ਜੀ ਸਾਰੀ ਪ੍ਰੈਸ ਵੱਲੋਂ ਖਬਰ ਇਹ ਛਾਪੀ ਜਾਵੇ ਕਿ ਸਾਡੇ ਕੋਲ ਹਰ ਤਰ੍ਹਾਂ ਦੇ ਸਾਧਨ ਹੁੰਦੇ ਨੇ। ਕਿਸ਼ਤੀਆਂ ਵੱਡੀਆਂ ਹੁੰਦੀਆਂ ਨੇ ਜਿਹੜੀਆਂ ਇੰਜਨ ਤੇ ਚੱਲਣ ਵਾਲੀਆਂ, ਚੱਪੂ ਵਾਲੀਆਂ ਨਹੀਂ, ਕਿਉਂਕਿ ਤੇਜ਼ ਬਹਾਅ ਦੇ ਵਿੱਚ ਕੰਮ ਕੀਤਾ ਜਾ ਸਕਦਾ ਹੈ। ਔਰ ਵੈਲਡਿੰਗ ਦੇ ਨਾਲ ਔਰ ਫਾਇਰ ਦੇ ਨਾਲ ਹਰ ਤਰ੍ਹਾਂ ਦੀ ਸਾਡੀ ਆਫਤ ਕੋਈ ਵੀ ਜੋ ਦੁਨਿਆਵੀ ਹੈਗੀਆਂ ਨੇ, ਉਸ ਨੂੰ ਅਸੀਂ ਜੋ ਰਾਹਤ ਕਾਰਜਾਂ ਦੇ ਵਿੱਚ ਵਰਤਣ ਲਈ ਕਲਗੀਧਰ ਟਰੱਸਟ ਦਾ ਬਹੁਤ ਵੱਡਾ ਇੱਕ ਸੈਟਅਪ ਹੈਗਾ ਹੈ। ਅਸੀਂ ਇਮੀਡੀਏਟ ਘੱਟੋ ਘੱਟ 500 ਤੋਂ 1000 ਬੰਦਾ ਵਿਦਇਨ 2 ਆਵਰ, 2 ਘੰਟਿਆਂ ਦੇ ਵਿੱਚ ਅਸੀਂ ਸਾਰੇ ਕੰਮ ਆਪਣੇ ਬੰਦ ਕਰ ਦਿੰਦੇ ਹਾਂ। ਮਹਾਂਪੁਰਸ਼ਾਂ ਦੇ ਹੁਕਮ ਦੇ ਵਿੱਚ ਅਸੀਂ ਸਾਰੀ ਜੋ ਸਿਵਲ ਡਿਪਾਰਟਮੈਂਟ ਹੈ ਕਲਗੀਧਰ ਟਰੱਸਟ ਦੇ 150 ਅਦਾਰੇ ਨੇ, 131 ਸਕੂਲ ਨੇ ਔਰ ਹਸਪੀਟਲ ਔਰ ਦਫ਼ਤਰ ਹੋਰ ਅਦਾਰੇ ਜਿਹੜੇ ਲਗਭਗ 150 ਬਣ ਜਾਂਦੇ ਨੇ। ਅਸੀਂ ਉੱਥੋਂ ਸਿਵਲ ਡਿਪਾਰਟਮੈਂਟ ਦਾ ਕੰਮ ਬੰਦ ਕਰਕੇ ਸਾਰੀ ਦੀ ਸਾਰੀ ਟੀਮ ਜੇ ਆਫਤਾਂ ਦੇ ਵਿੱਚ ਲਗਾ ਦਿੰਦੇ ਹਾਂ ਔਰ ਐਕਸਪਰਟ ਟੀਮ ਹੁੰਦੀ ਹੈ ਸਾਡੀ ਔਰ ਵਚਨਬੱਧ ਹੁੰਦੀ ਹੈ, ਤਾਂ ਕਿ ਉਹ ਅੱਛੀ ਤਰ੍ਹਾਂ ਕੰਮ ਕਰ ਸਕਣ ਔਰ ਮਨੁੱਖਤਾ ਦੀ ਸੇਵਾ ਕਰ ਸਕਣ। ਜੋ ਇਹ ਕਾਰਜ ਸ਼ੁਰੂ ਹੋਇਆ 25 ਤਰੀਕ ਤੋਂ, ਜਦੋਂ ਡੀਸੀ ਜੋ ਪਠਾਨਕੋਟ ਨੇ ਸਾਡਾ ਕਾਲ ਕੀਤੀ ਵੀ ਸਾਡੀ ਆ ਕੇ ਬਾਂਹ ਫੜੋ, ਸਾਨੂੰ ਕਿਸ਼ਤੀਆਂ ਭੇਜੋ ਤੇ ਸਾਡੀ ਰਾਹਤ ਕਰੋ। ਉਸ ਤੋਂ ਬਾਅਦ ਫਿਰੋਜ਼ਪੁਰ ਜੋ ਗੁਰਦਾਸਪੁਰ ਡੀਸੀ ਔਰ ਐਸਡੀਐਮ ਦਾ ਫੋਨ ਆਇਆ ਕਿ ਸਾਡੇ ਲਈ ਕਿਸ਼ਤੀਆਂ ਔਰ ਆਫਤ ਦਾ ਫੜੋ। ਫਿਰ ਅੰਮ੍ਰਿਤਸਰ ਡੀਸੀ, ਉਸ ਤੋਂ ਬਾਅਦ ਫਿਰੋਜ਼ਪੁਰ ਔਰ ਹੁਣ ਕੱਲ ਅੱਜ ਜੋ ਹੈ ਫਾਜ਼ਿਲਕਾ। ਅਸੀਂ ਪੰਜ ਡਿਸਟ੍ਰਿਕਟ ਦੇ ਵਿੱਚ ਜੋ ਡੀਸੀ ਸਾਹਿਬਾਨ ਹਨ, ਉਹਨਾਂ ਦੀ ਪੁਕਾਰ ਦੇ ਮੁਤਾਬਕ, ਉਹਨਾਂ ਦੀ ਮਦਦ ਦੇ ਮੁਤਾਬਕ ਅਸੀਂ ਕਲਗੀਧਰ ਟਰੱਸਟ ਤੋਂ ਆਪਣੀਆਂ ਸਾਰੀਆਂ ਟੀਮਾਂ ਭੇਜੀਆਂ। ਜਦੋਂ ਜਾ ਕੇ ਹੜ੍ਹਾਂ ਦੇ ਹਾਲਾਤ ਵੇਖੇ ਤਾਂ ਬਹੁਤ ਜ਼ਿਆਦਾ ਕਿਸ਼ਤੀਆਂ ਦੀ ਲੋੜ ਸੀ। ਇਮੀਡੀਏਟ ਸੰਸਥਾ ਨੇ ਹੋਰ ਕਿਸ਼ਤੀਆਂ ਪਰਚੇਜ ਕੀਤੀਆਂ ਜੋ ਅੱਜ ਸਾਰੀ ਜਗ੍ਹਾ ਤੇ ਪਹੁੰਚ ਗਈਆਂ।
ਜੋ ਕਿ ਬਹੁਤ ਮਹਿੰਗੀਆਂ ਕਿਸ਼ਤੀਆਂ ਇੰਜਨ ਦੇ ਨਾਲ ਮੂਵ ਹੋਣ ਵਾਸਤੇ। ਅਸੀਂ ਲਗਭਗ 50 ਪਿੰਡਾਂ ਦੇ ਵਿੱਚ ਰੈਸਕਿਊ ਕਰ ਚੁੱਕੇ ਹਾਂ। 50 ਪਿੰਡਾਂ ਦੇ ਵਿੱਚੋਂ ਆਪਣੀ ਜੋ ਉੱਥੋਂ ਦੀ ਕਾਇਨਾਤ ਹੈ ਜਾਂ ਮਨੁੱਖਤਾ ਦਾ ਇੱਕ ਬੀਬੀਆਂ, ਭੈਣਾਂ, ਬੱਚਿਆਂ ਨੂੰ ਕੱਢ ਚੁੱਕੇ ਹਾਂ ਔਰ ਛੋਟੇ ਪਸ਼ੂਆਂ ਨੂੰ ਕੱਢ ਚੁੱਕੇ ਹਾਂ। ਉੱਥੇ ਇਸ ਇਲਾਕੇ ਦੇ ਵਿੱਚ ਜਿਹੜੇ ਸਾਡੇ ਗੁੱਜਰ ਵੀਰ ਨੇ, ਉਹਨਾਂ ਦੇ ਪਸ਼ੂ ਬਹੁਤ ਮਰ ਚੁੱਕੇ ਨੇ। ਉਹ ਛੋਟੇ ਬੱਚਿਆਂ ਨੂੰ ਆਪਣੇ ਕਿਸ਼ਤੀਆਂ ਦੇ ਰਾਹੀਂ ਬਾਹਰ ਕਢਵਾ ਰਹੇ ਸੀ ਸਾਡੇ ਤੋਂ। ਜੋ ਹਾਲਾਤ ਅੱਜ ਮੈਂ ਸਾਰੀ ਰਾਤ ਦਾ ਹੀ ਤਕਰੀਬਨ ਸਾਈਟ ਤੇ ਹਾਂ ਔਰ ਹੁਣ ਮੈਂ ਅੰਮ੍ਰਿਤਸਰ ਦਾ ਜੋ ਆਪ ਸਾਡਾ ਰਾਮਦਾਸ ਜੋ ਇਲਾਕਾ ਹੈ, ਰਾਮਸਰ ਦਾ ਇਲਾਕਾ ਹੈ, ਉੱਥੇ ਤਕਰੀਬਨ 8 ਤੋਂ 10 ਫੁੱਟ ਪਾਣੀ ਹੈ। ਡੀਸੀ ਸਾਹਿਬਾਨ ਉੱਥੋਂ ਦੇ ਜੋ ਅੰਮ੍ਰਿਤਸਰ ਦੇ ਸਵੇਰੇ 4 ਵਜੇ ਦੇ ਸਾਡੇ ਨਾਲ ਨੇ ਔਰ ਹੈਰਾਨਗੀ ਦੀ ਗੱਲ ਹੈ, ਮੈਂ ਉਹਨਾਂ ਦਾ thanks ਕਰਦਾ ਹਾਂ, ਇੱਕ ਲੇਡੀ ਹੋਣ ਦੇ ਨਾਤੇ 4 ਵਜੇ ਦੇ ਉਹ ਸਾਈਡ ਤੇ ਬੈਠੇ ਨੇ ਤੇ ਸਾਡੀਆਂ ਟੀਮਾਂ ਵੀ ਨਾਲ ਬੈਠੀਆਂ ਨੇ। ਤੇ ਹੋਰ ਹੁਣ ਤਾਂ ਐਨਡੀਆਰਐਫ ਦੀਆਂ ਵੀ ਟੀਮਾਂ ਉੱਥੇ ਪਹੁੰਚ ਗਈਆਂ ਨੇ। ਉਹ ਇਲਾਕਾ ਘੱਟੋ ਘੱਟ 100-150 ਪਿੰਡ ਮਾਰ ਦੇ ਵਿੱਚ ਆ ਗਿਆ ਹੈ, ਪਾਣੀ ਦੀ ਮਾਰ 'ਚ। ਔਰ ਇੱਥੇ ਜੋ ਗੁਰਦਾਸਪੁਰ ਦਾ ਇਲਾਕਾ ਸੀ, ਦੀਨਾਨਗਰ ਦਾ ਔਰ ਗੁਰਦਾਸਪੁਰ, ਹੁਣ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਦੇ ਸਾਡੀਆਂ ਟੀਮਾਂ ਪਹੁੰਚੀਆਂ, ਉੱਥੇ 8 ਤੋਂ 10 ਫੁੱਟ ਪਾਣੀ ਹੈ ਇਸ ਵੇਲੇ। ਅੱਧਾ ਡੇਰਾ ਬਾਬਾ ਨਾਨਕ ਡੁੱਬ ਚੁੱਕਾ ਹੈ। ਇਹ ਅਸਲੀਅਤ ਦੀ ਗੱਲ ਹੈ, ਜੋ ਅੱਖੀਂ ਵੇਖਣ ਦੀ ਗੱਲ ਹੈ। ਤਾਂ ਇਹਨਾਂ ਸਾਰੇ ਕਾਰਜਾਂ ਲਈ ਕਲਗੀਧਰ ਟਰੱਸਟ, ਸੈਂਕੜੇ ਆਦਮੀ ਸਾਡੇ ਜਿਹੜੇ ਨੇ ਸੇਵਾ ਦੇ ਵਿੱਚ ਲੱਗੇ ਹੋਏ ਨੇ ਦਿਨ ਰਾਤ, ਔਰ ਐਨਡੀਆਰਐਫ ਆਪਣੀ ਡਿਊਟੀ ਕਰਕੇ ਜਾਂਦਾ ਹੈ। ਇਹ ਸਾਡੇ ਵਲੰਟੀਅਰ ਜੋ ਸੇਵਾ ਸਮਝ ਕੇ ਨਾਈਟ ਟਾਰਚਾਂ ਨਾਲ ਵੀ ਆਦਮੀ ਕੱਢ ਰਹੇ ਨੇ ਆਪਣੀ ਜਾਨ ਦੀ ਹਥੇਲੀ ਤੇ ਰੱਖ ਕੇ। ਔਰ ਇਸ ਤਰ੍ਹਾਂ ਦੇ ਕਾਰਜਾਂ ਲਈ ਸਾਰੀ ਸੰਗਤ ਤੋਂ ਅਸੀਂ ਅਸੀਸ ਮੰਗਦੇ ਹਾਂ ਤਾਂ ਕਿ ਇਹ ਕਾਰਜ ਬਹੁਤ ਹੀ ਅਸੀਸ ਨਾਲ ਹੋਣ ਵਾਲੇ ਨੇ, ਕਿਸੇ ਦੇ ਈਗੋ ਨਾਲ ਹੋਣ ਵਾਲੇ ਨਹੀਂ ਹੈਗੇ। ਇਹ ਕਾਰਜਾਂ ਲਈ ਬਹੁਤ ਵੱਡੇ ਧਨ ਦੀ ਵੀ ਲੋੜ ਪੈਂਦੀ ਹੈ। ਕੱਲ ਅਸੀਂ ਇਮੀਡੀਏਟ 25 ਲੱਖ ਦੇ ਬੋਟ ਖਰੀਦ ਕੇ, ਕੁਛ ਸਾਨੂੰ ਲੱਗਾ ਆਫਤ ਬਹੁਤ ਵੱਡੀ ਹੈ, ਸਾਡੇ ਬੋਟ ਘੱਟ ਪੈ ਰਹੇ ਨੇ। ਅਸੀਂ ਇਮੀਡੀਏਟ ਗੁੜਗਾਵਾਂ ਤੋਂ ਅਸੀਂ ਤਿੰਨ ਬੋਟ ਹੋਰ ਮੰਗਾਏ, ਚਾਰ ਇੰਜਨ ਹੋਰ ਵੱਡੇ ਮੰਗਾਏ ਤਾਂ ਕਿ ਅਸੀਂ ਇਸ ਨਾਲ ਜੂਝ ਸਕੀਏ ਤੇ ਪਬਲਿਕ ਦੀ ਸੇਵਾ ਕਰ ਸਕੀਏ। ਉਸ ਨਾਲ ਹੋਇਆ ਕੀ ਵੀ ਅਸੀਂ ਬਹੁਤ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਸਫਲ ਹੋ ਗਏ ਔਰ ਇਹ ਕੰਮ ਲਗਾਤਾਰ ਚੱਲ ਰਿਹਾ ਹੈ। ਸਾਡੀਆਂ ਟੀਮਾਂ ਨੂੰ ਪਹੁੰਚ ਜਾਣਗੀਆਂ ਬੋਟ ਲੈ ਕੇ। ਉੱਥੇ ਵੀ ਅਸੀਂ ਲਗਾਤਾਰ ਕੱਲ੍ਹ ਸਾਡੀਆਂ ਟੀਮਾਂ ਵਲੰਟੀਅਰ ਸਾਡੇ ਉੱਥੇ ਪਹੁੰਚ ਚੁੱਕੇ ਨੇ। ਸੋ ਸਮੁੱਚੀ ਪ੍ਰੈਸ ਨੂੰ ਇਹ ਬੇਨਤੀ ਕਰਦੇ ਹਾਂ, ਇਹ ਕਾਰਜਾਂ ਲਈ ਇਹ ਤੁਹਾਡਾ ਸੰਦੇਸ਼ ਹਰ ਘਰ ਤੱਕ ਪਹੁੰਚ ਜਾਏ। ਉੱਥੇ ਲੰਗਰ ਦੀ ਲੋੜ ਹੈ, ਖਾਸ ਕਰਕੇ ਪਾਣੀ ਦੀ ਬਹੁਤ ਵੱਡੀ ਲੋੜ ਹੈ।
ਔਰ ਉਹਨਾਂ ਦੇ ਘਰ ਦੇ ਸਮਾਨ ਦੀ ਲੋੜ ਹੈ, ਜੋ ਬੱਚੇ ਨੇ, ਜੋ ਬਜ਼ੁਰਗ ਨੇ, ਉਹਨਾਂ ਨੂੰ ਜੋ ਰੂਟੀਨ ਦਾ ਸਾਡਾ ਸੌਣ ਬਹਿਣ ਖਾਣ ਪੀਣ ਸਾਰਾ ਹੁੰਦਾ ਹੈ, ਉਹਨਾਂ ਕਾਰਜਾਂ ਲਈ ਆਪ ਸਾਰੇ ਡਾਇਰੈਕਟਲੀ ਭਾਵੇਂ ਮਦਦ ਕਰੋ, ਭਾਵੇਂ ਸੰਸਥਾਵਾਂ ਦੇ ਥਰੂ ਮਦਦ ਕਰੋ। ਅੱਜ ਇਹ ਬਹੁਤ ਵੱਡੀ ਆਫਤ ਆਈ ਹੋਈ ਹੈ, ਪੰਜ ਡਿਸਟ੍ਰਿਕਟ ਨੇ ਲਗਾਤਾਰ। ਸੋ ਆਪਾਂ ਸਾਰੇ ਰਲ ਮਿਲ ਕੇ ਇਹ ਕਾਰਜ ਲਈ ਸੇਵਾ ਨਿਭਾਈਏ। ਔਰ ਆਪ ਜੀ ਨੂੰ ਕੋਈ ਵੀ ਕੁਐਸਚਨ ਦੀ ਆਪ ਚਾਹੁੰਦੇ ਜੇ, ਦਾਸ ਹਾਜ਼ਰ ਹੈ, ਆਪ ਜੀ ਕੁਐਸਚਨ ਦਾ ਜਵਾਬ ਦੇਵੇਗਾ, ਤਾਂ ਕਿ ਆਪਾਂ ਰਲ ਕੇ ਇਸ ਕਾਰਜ ਨੂੰ ਸਫਲ ਕਰੀਏ। ਔਰ ਸਭ ਤੋਂ ਵੱਡੀ ਜੋ ਪਿੰਡ ਦੀ, ਉੱਥੋਂ ਦੇ ਲੋਕਾਂ ਦੀ ਪੁਕਾਰ ਹੈ, ਸਾਡੇ ਦਰਿਆਵਾਂ ਵਿੱਚੋਂ ਪਹਿਲੋਂ ਰੇਤਾ ਬਜਰੀ ਕੱਢਿਆ ਜਾਂਦਾ ਸੀ, ਹੁਣ ਰੇਤਾ ਬਜਰੀ ਨਹੀਂ ਨਿਕਲ ਰਿਹਾ ਉੱਥੋਂ। ਨਾ ਨਿਕਲਣ ਕਰਕੇ ਸਾਡੇ ਦਰਿਆਵਾਂ ਦਾ ਲੈਵਲ ਉੱਚਾ ਹੋ ਗਿਆ ਹੈ। ਔਰ ਉੱਥੋਂ ਦੇ ਜ਼ਿਮੀਂਦਾਰ ਇਹ ਕਹਿੰਦੇ ਨੇ, ਦਰਿਆ ਸਾਡੀ ਜ਼ਮੀਨ ਨਾਲੋਂ ਉੱਚੇ ਹੋ ਗਏ ਨੇ, ਇਸ ਕਰਕੇ ਬੰਨ ਟੁੱਟ ਰਹੇ। ਇਹ ਅਸਲੀਅਤ ਹੈ। ਬੜੇ ਲੰਮੇ ਸਮੇਂ ਤੋਂ ਦਰਿਆਵਾਂ ਦੇ ਵਿੱਚੋਂ ਰੇਤਾ ਬਜਰੀ ਨਾ ਨਿਕਲਣ ਕਰਕੇ, ਰੇਤ ਨਾ ਨਿਕਲਣ ਕਰਕੇ ਸਾਡਾ ਪੱਧਰ ਉੱਚਾ ਹੁੰਦਾ ਜਾ ਰਿਹਾ, ਕਿ ਪਹਾੜਾਂ ਤੋਂ ਪਾਣੀ ਜੋ ਆ ਰਿਹਾ ਹੈ, ਉੱਥੋਂ ਬਹੁਤ ਪੱਥਰ ਔਰ ਰੇਤ ਨਾਲ ਆ ਰਿਹਾ ਹੈ। ਦਰਿਆਵਾਂ ਵਿੱਚੋਂ ਕੋਈ ਨਿਕਾਸੀ ਨਹੀਂ ਹੈ ਉਸਦੀ, ਨਾ ਹੋਣ ਕਰਕੇ ਸਾਡੇ ਬੰਨ ਟੁੱਟ ਰਹੇ ਨੇ। ਉਸ ਵਿੱਚ ਕੁਦਰਤ ਦੀਆਂ ਆਫਤਾਂ ਵੀ ਉਸ ਤਰ੍ਹਾਂ ਦੀਆਂ ਬਣਦੀਆਂ ਜਾ ਰਹੀਆਂ ਨੇ, ਜੋ ਕਿ ਬੱਦਲ ਫਟਣ ਦਾ ਜਿਹੜਾ ਇੱਕ ਨਵਾਂ ਇੱਕ ਸ਼ੁਰੂ ਹੋ ਗਿਆ ਹੈ, ਕੁਦਰਤ ਦਾ ਇੱਕ ਆਫਤ, ਜਿਹਦੇ ਨਾਲ ਜਗ੍ਹਾ ਜਗ੍ਹਾ ਤੇ ਬੱਦਲ ਫਟ ਰਹੇ ਨੇ। ਇਹ ਸਾਰਾ ਹਿਮਾਚਲ 'ਚ ਵੀ ਅਸੀਂ ਸੇਵਾ ਨਿਭਾ ਰਹੇ ਹਾਂ, ਮੰਡੀ ਉਸ ਇਲਾਕੇ ਸਾਰੇ 'ਚ ਵੀ ਕਲਗੀਧਰ ਟਰੱਸਟ ਇਹ ਸੇਵਾ ਨਿਭਾ ਰਿਹਾ ਹੈ। ਅਸੀਂ ਉੱਥੇ ਵੀ ਘਰ ਬਣਾਉਣ ਦੀ ਕਮਿਟਮੈਂਟ ਕਰਕੇ ਆਏ ਹਾਂ ਕਿ ਉੱਥੋਂ ਦੇ ਲੋਕਾਂ ਦੇ ਜਿੰਨੇ ਹੋ ਸਕੇ ਅਸੀਂ ਘਰ ਬਣਾਵਾਂਗੇ। ਜੋ ਇਹ ਆਫਤ ਚੱਲ ਰਹੀ ਹੈ, ਸਾਡਾ ਕੰਮ ਇੱਥੇ ਖਤਮ ਨਹੀਂ ਹੋ ਜਾਂਦਾ। ਸਾਡਾ ਕੰਮ ਉਹ ਪਾਣੀ ਕੱਢਣ ਤੋਂ ਬਾਅਦ ਜੋ ਸਾਡੀਆਂ ਬਿਮਾਰੀਆਂ ਆਉਂਦੀਆਂ ਨੇ, ਅਸੀਂ ਵੱਡੇ ਸਪਰੇਅ ਪੰਪ ਲਏ ਹੋਏ ਨੇ, ਜੋ ਸਾਰੇ ਪਿੰਡ ਨੂੰ ਅਸੀਂ ਲਗਾਤਾਰ ਨਾਈਟ, ਸ਼ਾਮ ਨੂੰ ਦਿਨ ਛੁਪਣ ਵੇਲੇ ਜੋ ਅਸੀਂ ਸਾਰੇ ਪਿੰਡ ਦੇ ਫਿਰ ਸਪਰੇਅ ਕਰਦੇ ਹਾਂ ਲਗਾਤਾਰ 15-20 ਦਿਨ। ਉਸ ਦੇ ਵਿੱਚ ਕੈਮੀਕਲ, ਡੀਜ਼ਲ, ਜੋ ਮੈਡੀਕਲ ਦਵਾਈਆਂ ਪੈਂਦੀਆਂ ਨੇ, ਉਸ ਨਾਲ ਅਸੀਂ ਸਪਰੇਅ ਕਰਕੇ ਧੂਏ ਵਾਲਾ ਜੋ ਹੁੰਦਾ ਹੈ, ਉਸ ਨਾਲ ਕਰਦੇ ਹਾਂ। ਫਿਰ ਮੈਡੀਕਲ ਟੀਮਾਂ ਉਸ ਦੀਆਂ ਸਹਾਇਤਾ ਕਰਦੀਆਂ ਨੇ। ਉਸ ਤੋਂ ਬਾਅਦ ਜਿਹੜੇ ਪਰਿਵਾਰਾਂ ਨੂੰ ਰਾਸ਼ਨ ਨਹੀਂ ਹੈਗਾ, ਘਰ ਨਹੀਂ ਹੈਗਾ, ਘਰ ਟੁੱਟ ਗਏ ਨੇ, ਸਮਾਨ ਨਹੀਂ ਹੈਗਾ ਉਹਨਾਂ ਦੇ ਰਹਿਣ ਸਹਿਣ ਵਾਸਤੇ, ਕੱਪੜੇ ਨਹੀਂ ਹੈਗੇ, ਸੋ ਇਹ ਸੰਗਤਾਂ ਸਾਨੂੰ ਦਾਨ ਦੇ ਕੇ ਇਸ ਕਾਰਜ ਲਈ ਮੋਹਰੀ ਕਰਦੀਆਂ ਨੇ। ਅਸੀਂ ਇਹ ਲਗਾਤਾਰ ਫਿਰ ਲਗਭਗ 3 ਮਹੀਨਿਆਂ ਦਾ ਇਹ ਕਾਰਜ ਚੱਲਦਾ ਹੈ। ਜਿਨ੍ਹਾਂ ਦੇ ਮਕਾਨ ਟੁੱਟ ਜਾਂਦੇ ਨੇ, ਉਹਨਾਂ ਨੂੰ ਅਸੀਂ 6 ਮਹੀਨਿਆਂ ਤੱਕ ਆਉਣ ਵਾਲੀ ਸਰਦੀ ਤੋਂ ਪਹਿਲੋਂ ਪਹਿਲੋਂ ਮਕਾਨ ਬਣਾਉਣ ਦਾ ਵੀ ਕਾਰਜ ਕਰਦੇ ਹਾਂ। ਤੇ ਉਸ ਤੋਂ ਬਾਅਦ ਜੋ ਬਹੁਤ ਗਰੀਬੀ ਵਿੱਚ ਆ ਜਾਂਦਾ ਹੈ ਇੱਕ ਪਰਿਵਾਰ, ਘਰ ਵੀ ਚਲਾ ਗਿਆ, ਫਸਲ ਵੀ ਚਲੀ ਗਈ, ਜੌਬ ਵੀ ਚਲੀ ਗਈ, ਪਸ਼ੂ ਵੀ ਚਲੇ ਗਏ, ਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਸੰਸਥਾ ਫਿਰ ਫ੍ਰੀ ਕਰਾਉਂਦੀ ਹੈ। ਇਹ ਸਭ ਤੋਂ ਵੱਡੀ ਜਿਹੜੀ ਬਾਂਹ ਫੜਨ ਵਾਲੀ ਗੱਲ ਹੈ, ਉਹ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ।
ਘਰ ਬਣ ਗਿਆ, ਪਰ ਬੱਚਿਆਂ ਦਾ ਮਾਲੀ ਹਾਲਤ ਉਹਨਾਂ ਦੀ ਬਹੁਤ ਥੱਲੇ ਚਲੀ ਗਈ, ਉਹ ਗਰੀਬੀ ਦੇ ਵਿੱਚ ਪ੍ਰਵੇਸ਼ ਹੋ ਗਏ। ਤੇ ਅਸੀਂ ਸਮੁੱਚੀਆਂ ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਆਓ ਆਪਾਂ ਕਿਸੇ ਬੱਚੇ ਦੀ ਬਾਂਹ ਫੜੀਏ, ਕਿਸੇ ਦੇ ਘਰ ਬਣਾਉਣ ਦੀ ਬਾਂਹ ਫੜੀਏ ਔਰ ਉਹਨਾਂ ਦੇ ਜੋ ਇਸ ਵੇਲੇ ਰੋਜ਼ ਦੇ ਜੋ ਖਾਣ ਪੀਣ ਦੇ ਜਾਂ ਰੋਜ਼ ਦੇ ਪਹਿਨਣ ਦੇ ਜੋ ਸਾਧਨ ਹਨ, ਉਹਨਾਂ ਨੂੰ ਮੁਹੱਈਆ ਕਰਾਈਏ। ਤੇ ਆਪਾਂ ਸਾਰੇ ਰਲ ਮਿਲ ਕੇ ਇੱਕ ਮਨੁੱਖਤਾ ਦੀ ਸੇਵਾ ਸਮਝ ਕੇ, ਸਭੇ ਸਾਂਝੀਵਾਲ ਸਦਾਵਨ, ਸਾਡੇ ਲਈ ਸਾਰੇ ਸਾਂਝੀਵਾਲ ਹੈ। ਅਸੀਂ ਸਾਰੇ ਮਨੁੱਖਤਾ ਦੀ ਸੇਵਾ ਲਈ ਆਓ ਅੱਗੇ ਵਧੀਏ। ਔਰ ਸਾਡੇ ਭਾਈ ਸਾਹਿਬ ਆਏ ਹੋਏ ਨੇ, ਜੋ ਸਾਡਾ ਇੱਕ ਲਗਾਤਾਰ ਇਹ ਜਿਹੜੀ ਸਾਡੀ ਇੱਕ ਬੁੱਕ ਛਪੀ ਹੋਈ ਹੈ, ਇਹਦੇ ਵਿੱਚ ਜਿਹੜੇ ਸਾਡੇ ਰਾਹਤ ਕਾਰਜ ਨੇ, ਇਹਦੇ ਤੇ ਬੜੀ ਡਿਟੇਲ ਦਿੱਤੀ ਹੋਈ ਆ। ਹੁਣ ਤੱਕ ਇਹ ਸੰਸਥਾ ਲਗਾਤਾਰ ਹਰ ਸਾਲ ਇਹ ਰਾਹਤ ਕਾਰਜ ਜਿਹੜੀ ਹੈ ਕਰਦੀ ਆ ਰਹੀ ਹੈ। ਸੋ ਇਹਨਾਂ ਰਾਹਤ ਕਾਰਜਾਂ ਦੇ ਵਿੱਚ ਜਿਹੜਾ ਵੀ ਸੇਵਾਵਾਂ ਪਹੁੰਚਾਉਣਾ ਚਾਹੁੰਦਾ, ਇਸ ਦੇ ਅਕਾਊਂਟ ਨੰਬਰ, ਇਸ ਦੇ ਈਮੇਲ ਆਈਡੀ ਉਹ ਸਾਰੇ ਦਿੱਤੇ ਹੋਏ ਨੇ। ਤੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਇਮਾਰਤਾਂ ਨੂੰ, ਉਹਨਾਂ ਦੇ ਖਾਣ ਪੀਣ ਨੂੰ, ਉਹਨਾਂ ਦੇ ਰਹਿਣ ਸਹਿਣ ਦੇ ਪ੍ਰਬੰਧ ਲਈ ਜਿੱਥੇ ਕਲਗੀਧਰ ਟਰੱਸਟ ਵਚਨਬੱਧ ਹੈ, ਉੱਥੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਹੈ, ਆਓ ਆਪਾਂ ਰਲ ਮਿਲ ਕੇ ਇਸ ਕਾਰਜ ਨੂੰ ਹੰਭਲਾ ਮਾਰ ਕੇ ਸਿਰੇ ਚੜ੍ਹਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ, ਜਿਹੜੇ ਹਾਲਾਤ ਨੇ ਕੁਦਰਤੀ।